ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਬੰਨ੍ਹਣੀ ਸਿਖਾਵਾਂਗੇ ਆਪਾਂ ਸਿੰਪਲ ਮੋਰਨੀ ਵਾਲੀ ਦਸਤਾਰ। ਔਰ ਇਹਨੂੰ ਬੰਨ੍ਹਣਾ ਬਹੁਤ ਆਸਾਨ ਆ, ਸਿਰਫ 5 ਮਿੰਟ 'ਚ ਦਸਤਾਰ ਬੜੀ ਸੋਹਣੀ ਬੱਝ ਜਾਂਦੀ ਆ, ਕੋਈ ਔਖਾ ਨਹੀਂ ਆ। ਤੁਸੀਂ ਦੇਖ ਸਕਦੇ ਹੋ, ਪਹਿਲਾ ਲੜ ਅਸੀਂ ਲਵਾਂਗੇ, ਹਲਕਾ ਜਿਹਾ ਆਪਾਂ ਆਪਣੇ ਮੂੰਹ 'ਚ ਪਾਵਾਂਗੇ ਔਰ ਘੁਮਾਉਂਦੇ ਹੋਏ ਸਿਰ ਤੇ ਅਸੀਂ ਇਹਨੂੰ ਸੈੱਟ ਕਰਦੇ ਹੋਏ ਲੈ ਕੇ ਆਵਾਂਗੇ। ਹੁਣ ਆਪਾਂ ਪਹਿਲੇ ਪੇਜ ਨੂੰ ਬਿਲਕੁਲ ਸਿੱਧਾ ਨਹੀਂ ਰੱਖਣਾ, ਇਹਨੂੰ ਹਲਕਾ ਜਿਹਾ ਆਪਾਂ ਪਿੰਚ ਕਰਕੇ ਫੋਲਡ ਕਰਕੇ ਰੱਖਾਂਗੇ ਤਾਂ ਕਿ ਆਪਣਾ ਬੇਸ ਬਣ ਸਕੇ ਔਰ ਇੱਕ ਜਗ੍ਹਾ ਤੋਂ ਹਿੱਲੇ ਨਾ। ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਮੈਂ ਆਪਣੀ ਪੱਗ ਦਾ ਕੱਪੜਾ ਰੂਬੀਆ ਵੈਲ ਯੂਜ਼ ਕਰਦਾ ਆ, ਜੋ ਕਿ ਪੂਰੇ 7 ਮੀਟਰ ਆ, 7.25 ਮੀਟਰ ਦੀ ਆ। ਸੋ ਤੁਸੀਂ ਜੇਕਰ ਫਸਟ ਟਾਈਮ ਟਰਾਈ ਕਰ ਰਹੇ ਹੋ, ਤੁਸੀਂ ਫੁੱਲ ਵੈਲ ਟਰਾਈ ਕਰ ਸਕਦੇ ਹੋ। ਔਰ ਰੂਬੀਆ ਵੈਲ ਦਾ ਇਹ ਆ ਕਿ ਤੁਸੀਂ ਜਿੱਥੇ ਬੰਨ੍ਹੀ ਤੇ ਉੱਥੇ ਹੀ ਟਿਕੀ ਰਹੂਗੀ, ਇਹ ਹਿਲਦੀ ਨਹੀਂ ਆ ਸਾਰਾ ਦਿਨ। ਕਈਆਂ ਦੀ ਪੱਗ ਫੁੱਲ ਵੈਲ ਹੁੰਦੀ ਹੈ ਕਿ ਪੱਲਾ ਹਿੱਲ ਹੁੱਲ ਜਾਂਦਾ ਆ ਜਾਂ ਵੱਟੋ ਵੱਟ ਹੋ ਜਾਂਦਾ, ਹਿਲਦੀ ਨਹੀਂ ਆ। ਹੁਣ ਇਸ ਦੀ ਆਪਾਂ ਪਹਿਲੇ ਲੜ ਦੇ ਲਾਗੋਂ ਹੀ ਦੂਸਰੇ ਲੜ ਨੂੰ ਲੈ ਕੇ ਆਵਾਂਗੇ ਔਰ ਪੇਜ ਪੂਰਾ ਖੋਲ੍ਹ ਕੇ ਲੈ ਕੇ ਆਵਾਂਗੇ। ਪੇਜ ਖੋਲ੍ਹ ਕੇ ਹਲਕਾ ਜਿਹਾ ਉੱਤੋਂ ਪਿੰਚ ਕਰਕੇ ਫੋਲਡ ਕਰਕੇ ਕਲੀਨ ਕਰਾਂਗੇ। ਤੇ ਨੈਕਸਟ ਇਹਨੂੰ ਬੰਨ੍ਹਣ ਲੱਗਿਆਂ ਕੋਈ ਬਾਜ ਦੀ ਸਾਨੂੰ ਲੋੜ ਨਹੀਂ ਪਏਗੀ। ਤੁਸੀਂ ਦੇਖ ਸਕਦੇ ਹੋ, ਮੈਂ ਨਾਰਮਲੀ ਬੰਨ੍ਹੀ ਜਾਵਾਂਗਾ ਔਰ ਇਹਦੇ 'ਚ ਆਪਾਂ ਬਾਜ਼ ਨਹੀਂ ਫੇਰਾਂਗੇ, ਬਾਜ਼ ਨਾਲ ਅਸੀਂ ਐਂਡ 'ਤੇ ਇਹਨੂੰ ਪ੍ਰੋਪਰ ਸਾਫ਼ ਕਰਾਂਗੇ। ਇਸ ਪੇਜ ਨੂੰ ਅਸੀਂ ਖੋਲ੍ਹ ਕੇ ਇਸ ਤਰ੍ਹਾਂ ਹੀ ਸਾਫ਼ ਕਰ ਲਾਂਗੇ ਔਰ ਬਹੁਤ ਸਫਾਈ ਦੇ ਨਾਲ ਪੱਗ ਆਏਗੀ। ਇਹਨੂੰ ਹਲਕਾ ਜਿਹਾ ਅਸੀਂ ਪਿੰਚ ਕਰਕੇ ਖੋਲ੍ਹ ਲਾਂਗੇ ਇਹਨੂੰ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਕਲੀਨ ਹੋ ਗਿਆ ਹੈ ਪੱਲਾ ਇਹ ਵਾਲਾ, ਬਿਲਕੁਲ ਸਾਫ਼ ਤੇ ਕਲੀਨ ਪੱਲਾ ਆਏਗਾ। ਹੁਣ ਇੱਥੋਂ ਇਹ ਘੁੰਮ ਜਾਏਗਾ ਸਾਰਾ। ਬੈਕ ਸਾਈਡ ਤੋਂ ਟਰਨ ਲੈ ਕੇ ਫਿਰ ਅਸੀਂ ਜਿਹੜਾ ਪਹਿਲਾ ਪੱਲਾ ਰੱਖਿਆ, ਉਹਦੇ ਤੋਂ 1 ਇੰਚ ਨੀਚੇ ਆਪਾਂ ਦੂਸਰਾ ਪੱਲਾ ਰੱਖਾਂਗੇ। ਹਲਕਾ ਜਿਹਾ ਫੋਲਡ ਕਰਕੇ ਫਿਰ ਉਸ ਤਰ੍ਹਾਂ ਹੀ ਇਹਨੂੰ ਅਸੀਂ ਖੋਲ੍ਹ ਲਾਂਗੇ, ਜਿਵੇਂ ਆਪਾਂ ਪਹਿਲਾ ਪੱਲਾ ਖੋਲ੍ਹਿਆ ਸੀ। ਹੁਣ ਇਹ ਸਾਡਾ ਦੂਸਰਾ ਪੱਲਾ ਆਏਗਾ। ਇਹਨੂੰ ਵੀ ਅਸੀਂ ਚੰਗੀ ਤਰ੍ਹਾਂ ਖੋਲ੍ਹ ਕੇ ਉਸ ਤਰ੍ਹਾਂ ਹੀ ਕੱਪੜਾ ਇਕੱਠਾ ਕਰਕੇ ਤੇ ਹਲਕਾ ਜਿਹਾ ਪਿੰਚ ਕਰ ਦਾਂਗੇ। ਇਹ ਹੈ ਜੀ ਸਾਡਾ ਫੋਰਥ ਪੱਲਾ। ਇਹਨੂੰ ਵੀ ਇਸੇ ਤਰ੍ਹਾਂ ਹੀ ਖੋਲ੍ਹ ਕੇ ਉੱਤੋਂ ਦੀ ਲੈ ਕੇ ਆਵਾਂਗੇ ਤੇ ਤੁਸੀਂ ਦੇਖ ਸਕਦੇ ਹੋ ਕਿ ਇਹਦੀ ਸ਼ੇਪ ਬਿਲਕੁਲ ਪੱਗ ਦੀ ਸ਼ੇਪ ਰੈਡੀ ਹੋ ਚੁੱਕੀ ਹੈ ਸਾਡੀ। ਇਹਨੂੰ ਵੀ ਅਸੀਂ ਇਸ ਤਰ੍ਹਾਂ ਹੀ ਖੋਲ੍ਹ ਕੇ ਪਿੰਚ ਕਰਕੇ ਲਗਾਵਾਂਗੇ ਔਰ ਤੁਸੀਂ ਦੇਖੋ ਕਿ ਪੱਗ ਦੀ ਸ਼ੇਪ ਦੇਖੋ ਕਿੱਡੀ ਸੋਹਣੀ ਆ ਗਈ ਹੋਈ। ਇਸ ਤੋਂ ਬਾਅਦ ਅਸੀਂ ਲਾਸਟ ਲੜ ਲਗਾਵਾਂਗੇ। ਮੈਂ ਬੰਨ੍ਹੀ ਹੈ ਪੰਜ ਪੇਚਾਂ ਵਾਲੀ ਦਸਤਾਰ। ਸੋ ਇਸ ਤਰ੍ਹਾਂ ਹੀ ਅਸੀਂ ਖੋਲ੍ਹ ਕੇ ਹਲਕਾ ਜਿਹਾ ਜਿੱਥੋਂ ਵੱਟ ਆ ਰਿਹਾ ਉਹਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਪ੍ਰੈਸ ਕਰਾਂਗੇ ਤੇ ਕਲੀਨ ਹੋ ਜਾਊਗਾ ਔਰ ਬਿਲਕੁਲ ਸਫਾਈ ਨਾਲ ਆਏਗਾ। ਇਸ ਤਰ੍ਹਾਂ ਹੀ ਖਿੱਚ ਕੇ ਅਸੀਂ ਦੁਬਾਰਾ ਤੋਂ ਇੱਕ ਪੇਜ ਨੂੰ ਰੱਖਾਂਗੇ ਬੜਾ ਸੋਲਿਡ ਤੇ ਸਾਫ਼ ਤਰੀਕੇ ਦੇ ਨਾਲ, ਫੁੱਲ ਟਾਈਟ 'ਚ। ਇਹ ਸਾਡਾ ਲਾਸਟ ਪੇਜ ਆ। ਸੋ ਦੇਖਿਓ ਕਿੰਨਾ ਕਲੀਨ ਤੇ ਸਫਾਈ ਨਾਲ ਆਉਂਦਾ। ਹਲਕਾ ਜਿਹਾ ਪਿੰਚ ਕਰਾਂਗੇ ਕਿਉਂਕਿ ਮੋਰਨੀ ਲਾਉਣ ਲੱਗਿਆ ਕਿਸੇ ਟਾਈਮ ਹੁੰਦਾ ਫਰੰਟ ਦੇ ਉੱਤੇ ਦੱਬ ਪਈ ਹੁੰਦੀ ਹੈ, ਇਹਦੇ ਨਾਲ ਦੱਬ ਨਹੀਂ ਪਈ ਹੋਏਗੀ, ਬਿਲਕੁਲ ਸਾਫ਼ ਮੋਰਨੀ ਲੱਗੇਗੀ। ਪੇਜਾਂ ਦਾ ਬੇਸ ਬਰਾਬਰ ਤੇ ਰਹੇਗਾ ਤੇ ਮੋਰਨੀ ਬਹੁਤ ਸਾਫ਼ ਨਾਲ ਲੱਗੇਗੀ ਇਹਦੇ ਨਾਲ।
ਦੇਖ ਸਕਦੇ ਹੋ, ਮੇਰੀ ਪੱਗ ਬਿਲਕੁਲ ਤਿਆਰ ਹੈ। ਸੋ ਇਸ ਤੋਂ ਬਾਅਦ ਅਸੀਂ ਸਾਫ਼ ਕਰਾਂਗੇ। ਹੁਣ ਅਸੀਂ ਸਿਲਾਈ ਨਾਲ ਇਹਨੂੰ ਹਲਕਾ ਹਲਕਾ ਸਾਫ਼ ਕਰਾਂਗੇ। ਦੇਖ ਸਕਦੇ ਹੋ, ਬਿਲਕੁਲ ਕਲੀਨ ਤੇ ਪੱਗ ਦੀ ਸ਼ੇਪ। ਹੁਣ ਚੰਗੀ ਤਰ੍ਹਾਂ ਸਾਫ਼ ਕਰਕੇ ਅਸੀਂ ਲੜ ਨੂੰ ਖੋਲਾਂਗੇ ਆਰਾਮ ਨਾਲ ਔਰ ਉੱਪਰੋਂ ਬਿਲਕੁਲ ਸਾਫ਼ ਕਰਾਂਗੇ। ਦੇਖ ਸਕਦੇ ਹੋ, ਸਾਈਡ ਦੀ ਸ਼ੇਪ ਬਿਲਕੁਲ ਸਾਫ਼ ਹੈ। ਹਲਕਾ ਹਲਕਾ ਪੇਚ ਸਾਫ਼ ਕਰਦੇ ਖੋਲੀ ਜਾਵਾਂਗੇ।
3400 ਦਾ ਸਕੀਮ ਸੀ ਉਹ ਬਲੈਕ।
ਅਸੀਂ ਹੁਣ ਪੱਗ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ ਔਰ ਇਹਨੂੰ ਹਲਕਾ ਜਿਹਾ ਨੀਵਾਂ ਕਰਾਂਗੇ ਤਾਂ ਕਿ ਮੋਰਨੀ ਦੇ ਵਿੱਚ ਬਿਲਕੁਲ ਸਫਾਈ ਆ ਸਕੇ। ਦੇਖ ਸਕਦੇ ਹੋ, ਮੈਂ ਪੱਗ ਨੂੰ ਬਿਲਕੁਲ ਸਾਫ਼ ਤੇ ਕਲੀਨ ਕਰ ਰਿਹਾ। ਹੁਣ ਆਪਾਂ ਮੋਰਨੀ ਵਾਲਾ ਪੇਚ ਨੂੰ ਚੰਗੀ ਤਰ੍ਹਾਂ ਓਪਨ ਕਰਾਂਗੇ, ਇਹਨੂੰ ਖੋਲਾਂਗੇ ਤੇ ਸਾਫ਼ ਕਰਾਂਗੇ ਕਲੀਨ, ਬਿਲਕੁਲ ਹਲਕਾ ਜਿਹਾ ਫੋਲਡ। ਇਸੇ ਤਰ੍ਹਾਂ ਹੀ ਆਪਾਂ ਬਿਲਕੁਲ ਫੋਲਡ ਕਰਕੇ ਬੈਕ ਤੋਂ ਖਿੱਚ ਲਾਂਗੇ ਤੇ ਉੱਪਰਲਾ ਪੇਜ ਵੀ ਬਿਲਕੁਲ ਇਦਾਂ ਹੀ ਖੋਲ ਕੇ ਸਾਰਿਆਂ ਨੂੰ ਸਾਫ਼ ਕਰਕੇ ਹਲਕਾ ਜਿਹਾ ਪਿੰਚ ਕਰਾਂਗੇ। ਦੇਖ ਸਕਦੇ ਹੋ, ਬਿਲਕੁਲ ਕਲੀਨ ਤੇ ਸਾਫ਼ ਹੋ ਗਿਆ ਪੇਜ ਸਾਡਾ। ਹੁਣ ਹਲਕੀ ਜਿਹੀ ਪਿੰਚ ਕਰਕੇ ਅਸੀਂ ਇੱਥੇ ਪਿੰਨ ਲਗਾਵਾਂਗੇ ਤਾਂ ਕਿ ਸਾਡੀ ਮੋਰਨੀ ਬਣ ਸਕੇ। ਬਹੁਤ ਆਸਾਨ ਹੈ ਮੋਰਨੀ ਬਣਾਉਣਾ ਔਰ ਬਹੁਤ ਸੋਹਣੀ ਮੋਰਨੀ ਬਣਦੀ ਹੈ। ਅਸੀਂ ਪਿੰਨ ਲਾਵਾਂਗੇ, ਹਲਕੀ ਜਿਹੀ ਪਿੰਨ ਲਗਾਵਾਂਗੇ। ਦੇਖ ਸਕਦੇ ਹੋ, ਪ੍ਰੋਪਰ ਪਿੰਨ ਲੱਗ ਗਈ ਹੈ। ਖਿੱਚ ਕੇ ਲੜ ਨੂੰ ਹਲਕਾ ਜਿਹਾ ਘੁਮਾਵਾਂਗੇ, ਟਰਨ ਅਰਾਊਂਡ ਕਰਾਂਗੇ। ਸਾਡੀ ਮੋਰਨੀ ਦੀ ਸ਼ੇਪ ਦੇਖੋ ਕਿੱਡੀ ਸੋਹਣੀ ਹੈ। ਬਿਲਕੁਲ ਸਾਫ਼ ਮੋਰਨੀ ਲਗਾਵਾਂਗੇ, ਇਹ 'ਚ ਕੋਈ ਦੱਬ ਨਹੀਂ ਹੋਏਗੀ, ਕਿਸੇ ਚੀਜ਼ ਨੂੰ ਦਬਾ ਨਹੀਂ ਪਾਵਾਂਗੇ ਪਰ ਟਰਬਨ ਦੇ ਉੱਤੇ ਬਿਲਕੁਲ ਸਾਫ਼ ਮੋਰਨੀ ਲੱਗੇਗੀ। ਮੈਂ ਆਪਣੀ ਪਿੰਨ ਨੂੰ ਅੰਦਰਲੇ ਬੰਨੇ ਕਵਰ ਕਰ ਲਾਂਗਾ ਤਾਂ ਕਿ ਪਿੰਨ ਨਜ਼ਰ ਨਾ ਆ ਸਕੇ। ਸੋ ਦੇਖ ਸਕਦੇ ਹੋ, ਮੈਂ ਪ੍ਰੋਪਰ ਆਪਣੀ ਪਿੰਨ ਨੂੰ ਕਵਰ ਕਰਕੇ ਉੱਤੇ ਮੋਰਨੀ ਲਗਾ ਲਈ ਹੈ। ਦੋ ਤਿੰਨ ਪਿੰਸ ਲਗਾਈਆਂ ਨੇ, ਮੋਰਨੀ ਨੇ ਆਪਣੇ ਆਪ ਜਗ੍ਹਾ 'ਤੇ ਸੈੱਟ ਹੋ ਜਾਣਾ ਆ। ਕਈਆਂ ਨੂੰ ਮੋਰਨੀ ਬਣਾਉਣ 'ਚ ਬਹੁਤ ਔਖ ਆਉਂਦੀ ਆ। ਅਗਰ ਤੁਸੀਂ ਮੇਰੇ ਕੋਲ ਇਸ ਤਰ੍ਹਾਂ ਦੀ ਟਰਬਨ ਤੇ ਮੋਰਨੀ ਬਣਾਉਣਾ ਸਿੱਖਣਾ ਚਾਹੁੰਦੇ ਹੋ ਤਾਂ ਮੈਨੂੰ ਇੰਸਟਾਗ੍ਰਾਮ, WhatsApp and Facebook 'ਤੇ ਫੋਲੋ ਜ਼ਰੂਰ ਕਰਿਓ ਤਾਂ ਕਿ ਮੈਂ ਇਹੋ ਜਿਹੀਆਂ ਵੀਡੀਓਜ਼ ਹੋਰ ਲੈ ਕੇ ਆ ਸਕਾਂ। ਚੈੱਕ ਕਰ ਸਕਦੇ ਹੋ, ਹਲਕੀ ਜਿਹੀ ਪੱਗ ਨੂੰ ਪ੍ਰੋਪਰ ਆਪਾਂ ਕਲੀਨ ਕਰਕੇ ਸਾਫ਼ ਕਰਾਂਗੇ। ਸੋ ਇਸ ਤੋਂ ਬਾਅਦ ਜਦੋਂ ਅਸੀਂ ਪਿਛਲਾ ਪੱਲਾ ਨੂੰ ਖੋਲ ਕੇ ਪੱਗ ਦੇ ਅੰਦਰ ਸੈੱਟ ਕਰਾਂਗੇ, ਪੱਗ ਦੀ ਫੁਲਾਵਟ ਵੀ ਬਹੁਤ ਸੋਹਣੀ ਆਏਗੀ ਔਰ ਸ਼ੇਪ ਵੀ ਬਹੁਤ ਸੋਹਣੀ ਬਣੇਗੀ। ਪ੍ਰੋਪਰ ਇਹਨੂੰ ਸਾਫ਼ ਕਰਾਂਗੇ, ਪੇਚ ਨੂੰ ਬਿਲਕੁਲ ਪ੍ਰੋਪਰ ਕਵਰ ਕਰਾਂਗੇ, ਕੋਈ ਸ਼ੀਸ਼ੇ ਦੀ ਸਾਨੂੰ ਇਹਦੇ ਲਈ ਜ਼ਰੂਰਤ ਨਹੀਂ ਹੈ। ਆਰਾਮ ਨਾਲ ਪ੍ਰੋਪਰ ਕਵਰ ਹੋਏਗਾ ਔਰ ਬਹੁਤ ਸੋਹਣਾ ਸਾਫ਼ ਹੋਏਗਾ। ਹਲਕੀ ਜਿਹੀ ਫਿੰਗਰ ਦੀ ਮਦਦ ਨਾਲ ਅਸੀਂ ਪੱਗ ਨੂੰ ਖੋਲੀ ਜਾਵਾਂਗੇ ਤੇ ਜਿਹੜਾ ਉੱਪਰ ਦੇ ਪੇਚ ਨੇ ਉਹਨਾਂ ਨੂੰ ਕਲੀਨ ਕਰੀ ਜਾਵਾਂਗੇ। ਹਲਕਾ ਜਿਹਾ ਪਿੰਚ, ਦੇਖ ਸਕਦੇ ਹੋ, ਮੈਂ ਬੈਕ ਤੋਂ ਖਿੱਚ ਲਿਆ ਉਹਨੂੰ ਚੰਗੀ ਤਰ੍ਹਾਂ। ਮੇਰੀ ਪੱਗ ਬਣ ਕੇ ਜਸਟ ਰੈਡੀ ਹੈ। ਹਲਕੀ ਜਿਹੀ ਆਪਾਂ ਨੂੰ ਠਾਠੇ ਨੂੰ ਉੱਤੇ ਬੰਨੇ ਸੈੱਟ ਕਰਾਂਗੇ, ਜਿਹੜੀ ਆਪਾਂ 50 ਬੰਨੀ ਹੁੰਦੀ ਹੈ। ਸਾਈਡ ਨੂੰ ਵੀ ਪ੍ਰੋਪਰ ਸਾਫ਼ ਕਰਾਂਗੇ। ਅਸੀਂ ਲੜ ਨੂੰ ਫਿਰ ਇੱਕ ਵਾਰ ਸਿਲਾਈ ਮਾਰ ਕੇ ਬਿਲਕੁਲ ਕਲੀਨ ਕਰਾਂਗੇ।
ਸੋ ਮੈਨੂੰ ਅੱਜ ਪੱਗ ਬੰਨ੍ਹਦੇ ਨੂੰ 5 ਤੋਂ 6 ਈਅਰ ਹੋ ਚੁੱਕਾ ਆ। ਮੇਰੀ ਹੋਰ ਵੀ ਇਹੋ ਜਿਹੀਆਂ ਟਰਬਨਸ ਵਾਲੀ ਵੀਡੀਓ ਇੰਸਟਾਗ੍ਰਾਮ 'ਤੇ, YouTube 'ਤੇ ਵੀ ਹੈ, ਇੰਸਟਾਗ੍ਰਾਮ 'ਤੇ ਵੀ ਆ। ਸੋ ਦੇਖੋ, ਲਾਈਕ, ਸ਼ੇਅਰ, ਫੋਲੋ ਤੇ ਸ਼ੇਅਰ ਜ਼ਰੂਰ ਕਰੋ ਐਂਡ ਤਾਂ ਕਿ ਮੈਂ ਇਹੋ ਜਿਹੀਆਂ ਹੋਰ ਵੀਡੀਓਜ਼ ਤੁਹਾਡੇ ਲਈ ਲੈ ਕੇ ਆ ਸਕਾਂ। ਦੇਖ ਸਕਦੇ ਹੋ, ਪੱਗ ਦੀ ਸ਼ੇਪ ਬਿਲਕੁਲ ਕਲੀਨ, ਬਹੁਤ ਸੋਹਣੀ ਸ਼ੇਪ ਆ। ਸੋ ਇਹੋ ਜਿਹੀ ਸ਼ੇਪ ਸਿੱਖਣਾ ਚਾਹੁੰਦੇ ਹੋ ਜਾਂ ਮੈਨੂੰ ਆਪਣੀ ਵੈਡਿੰਗ ਲਈ ਬੁੱਕ ਕਰਵਾਉਣਾ ਚਾਹੁੰਦੇ ਹੋ ਟਰਬਨ ਬੰਨ੍ਹਣ ਲਈ, ਤਾਂ ਮੈਨੂੰ ਇਸ ਦਿੱਤੇ ਹੋਏ ਸਕਰੀਨ ਦੇ ਨੰਬਰ ਦੇ ਉੱਤੇ ਕਾਲ ਜ਼ਰੂਰ ਕਰਨਾ। ਧੰਨਵਾਦ। ਸੋ ਦੇਖੋ, ਪੱਗ ਬਿਲਕੁਲ ਕਲੀਨ ਹੈ, ਸਾਫ਼ ਹੈ ਤੇ ਸਮਾਰਟ ਹੈ। ਪੱਗ ਬੰਨ੍ਹਣੀ ਬਹੁਤ ਆਸਾਨ ਹੈ, ਬੰਨ੍ਹ ਕੇ ਸੋਹਣੀ ਵੀ ਬੜੀ ਲੱਗਦੀ ਹੈ। ਬਹੁਤ ਸੋਹਣੀ ਪੱਗ ਹੈ ਔਰ ਬਹੁਤ ਵਧੀਆ ਸ਼ੇਪ ਹੈ। ਸੋ ਦੇਖੋ, ਅਸੀਂ ਰੈਡੀ ਹਾਂ ਜੀ ਪ੍ਰੋਪਰ, ਔਰ ਸਿਰਫ 5 ਮਿੰਟ ਦੇ ਅੰਦਰ ਅੰਦਰ ਤੁਹਾਡੀ ਪੱਗ ਬਹੁਤ ਸੋਹਣੀ ਬਣ ਜਾਏਗੀ। 5 ਤੋਂ 7 ਮਿੰਟ, ਇਸ ਤੋਂ ਬਾਅਦ ਟਾਈਮ ਨਹੀਂ ਲੱਗੇਗਾ। ਔਰ ਬਹੁਤ ਸਾਫ਼ ਸਫਾਈ ਨਾਲ ਔਰ ਬੜੀ ਸੋਹਣੀ ਸ਼ੇਪ, ਜੋ ਮੇਨ ਚੱਲਦੀ ਸ਼ੇਪਸ ਨੇ, ਇਸ ਨਾਲ ਸੋਹਣੀ ਲੱਗਦੀ ਹੈ ਔਰ ਤੁਹਾਡੇ ਫੇਸ ਦੇ ਅਕੋਰਡਿੰਗ ਬਹੁਤ ਅੱਛੀ ਪੱਗ ਬਣੇਗੀ। Thank you so much.